ਮੇਰਾ ਨਾਮ ਅਨੁਰੀਤ ਕੌਰ ਹੈ ਜੀ।
ਤੁਸੀਂ ਕਿਹੜੀ ਕਲਾਸ 'ਚ, ਕਿਹੜੀ ਸਕੂਲ ਇੰਸਟੀਚਿਊਟ ਪੜ੍ਹਦੇ ਹੋ ਤੇ ਕਿੱਥੇ ਖੇਡਣ ਗਏ ਸੀ, ਕਿਸ ਲੈਵਲ ਤੇ ਜਿੱਤ ਹਾਸਲ ਕਰਕੇ ਆਏ ਹੋ?
ਮੈਂ ਪਲੱਸ 2 ਕਲਾਸ 'ਚ ਪੜ੍ਹਦੀ ਹਾਂ। ਮੈਂ ਵਾਈਐਸ ਪਬਲਿਕ ਸਕੂਲ ਹੰਡਿਆਇਆ ਵਿੱਚ ਪੜ੍ਹਦੀ ਹਾਂ ਐਂਡ ਸਾਡੀ ਕਿੱਕ ਬਾਕਸਿੰਗ ਜੂਨੀਅਰ ਨੈਸ਼ਨਲ ਹੋਈ ਸੀਗੀ ਸੋਲਨ, ਹਿਮਾਚਲ ਪ੍ਰਦੇਸ਼ ਦੇ ਵਿੱਚ। ਉੱਥੋਂ ਮੇਰਾ ਦੋ ਗੋਲਡ ਮੈਡਲ ਆਏ ਨੇ ਦੋ ਇਵੈਂਟਾਂ ਦੇ ਵਿੱਚੋਂ।
ਪਹਿਲਾਂ ਵੀ ਤੁਸੀਂ ਜਿੱਤ ਚੁੱਕੇ ਹੋ ਮੈਡਲ?
ਹਾਂਜੀ, ਮੈਂ ਇਹ 4 ਸਾਲ ਹੋ ਗਏ ਮੈਨੂੰ ਇਹ ਗੇਮ ਕਰਦੀ ਨੂੰ ਤੇ ਮੇਰੇ ਤਿੰਨ ਵਾਰ ਗੋਲਡ ਆ ਚੁੱਕਿਆ ਤੇ ਇੱਕ ਵਾਰ ਮੇਰਾ ਸਿਲਵਰ ਆ ਚੁੱਕਿਆ ਇਹ ਗੇਮ ਚੋਂ।
ਕਿਸ ਤਰ੍ਹਾਂ ਦਾ ਜਿੱਤ ਨੂੰ ਦੇਖਦੇ ਹੋ ਕਿ ਕਿਸ ਤਰ੍ਹਾਂ ਕੰਪੀਟੀਸ਼ਨ ਸੀ, ਕਿਸ ਤਰ੍ਹਾਂ ਸੋਚ ਕੇ ਗਏ ਸੀ ਪਹਿਲਾਂ?
ਸੋਚ ਕੇ ਤੇ ਬਸ ਮੇਨ ਗੇਮ ਗੋਲ ਇੱਕੋ ਹੀ ਹੁੰਦਾ ਕਿ ਗੋਲਡ ਮੈਡਲ ਲੈ ਕੇ ਹੀ ਆਣਾ। ਆਪਣੀ ਪ੍ਰੈਕਟਿਸ ਸ਼ੁਰੂ ਤੋਂ ਉਵੇਂ ਦੀ ਰੱਖੀ ਦੀ ਆ। ਪੜ੍ਹਾਈ ਵਗੈਰਾ ਤਾਂ ਚਲੋ ਹੁੰਦੀ ਰਹਿੰਦੀ ਆ, ਫਿਰ ਵੀ ਚਲੋ ਉਹ ਵੀ ਜ਼ਰੂਰੀ ਆ, ਬਟ ਜ਼ਿਆਦਾਤਰ 60% ਮੇਰੀ ਗੇਮ ਹੀ ਆ, 40% ਮੈਂ ਆਪਦੀ ਸਟੱਡੀ ਨੂੰ ਟਾਈਮ ਦਿੰਦੀ ਆ, 60% ਆਪਦੀ ਗੇਮ ਨੂੰ ਟਾਈਮ ਦਿੰਦੀ ਆ, ਕਿਉਂਕਿ ਮੈਂ ਗੋਲ ਮੇਰਾ ਇਹ ਹੈ ਕਿ ਮੈਂ ਮੈਡਲ ਓਲੰਪਿਕ ਤੱਕ ਲੈ ਕੇ ਆਉਣਾ, ਗੋਲਡ ਮੈਡਲ।
ਜਿਵੇਂ ਕਿ ਆਖਿਆ ਸੀ ਪਿਛਲੇ ਗੇੜੇ ਤੁਸੀਂ ਕਿ ਵੀ ਸਰਕਾਰ ਜਿਹੜਾ ਤੁਹਾਡਾ ਸਾਥ ਨਹੀਂ ਦਿੱਤੀ, ਪਰਿਵਾਰ ਵੱਲੋਂ ਹੀ ਪੈਸੇ ਲਾ ਕੇ ਮਤਲਬ ਕਿ ਤੁਹਾਨੂੰ ਭੇਜਿਆ ਗਿਆ ਸੀ, ਕਿ ਐਤਕੀਂ ਵਾਰ ਵੀ ਉਸ ਤਰ੍ਹਾਂ ਹੀ ਹੋਇਆ?
ਹਾਂਜੀ, ਇਸ ਵਾਰ ਵੀ ਸੇਮ ਹੀ ਹੋਇਆ। ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਸਾਡੀ ਐਂਡ ਇਸ ਵਾਰ ਵੀ ਸਾਰਾ ਖਰਚਾ ਮੇਰੇ ਘਰਦਿਆਂ ਦੇ ਆਪ ਹੀ ਲਾਇਆ। ਮੇਰਾ ਰਹਿਣ ਸਹਿਣ ਦਾ, ਮੇਰਾ ਖਾਣ ਪੀਣ ਜੋ ਵੀ ਸੀ, ਸਾਰਾ ਖਰਚਾ ਮੇਰੇ ਆਪ ਘਰਦਿਆਂ ਨੇ ਲਾਇਆ ਗਾ। ਮੇਰੀ ਸਰਕਾਰ ਨੂੰ ਇੱਕੋ ਅਪਰੋਚ ਆ ਕਿ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਜ਼ਿਆਦਾਤਰ ਮੈਡਲ ਆਉਣ ਤੇ ਬਹੁਤ ਸਾਰੇ ਬੱਚੇ ਨਸ਼ਿਆਂ ਤੋਂ ਵੀ ਬਚ ਸਕਦੇ ਆ, ਬਟ ਤੁਹਾਡੀ ਛੋਟੀ ਜਿਹੀ ਹੈਲਪ ਸਾਡੀ ਬਹੁਤ ਵਧੀਆ ਜ਼ਿੰਦਗੀ ਬਣਾ ਦੂਗੀ। ਤੁਸੀਂ ਹਰੇਕ ਬੱਚੇ ਨੂੰ ਜੋ ਵੀ ਖੇਲ ਕੇ ਆਉਂਦੇ ਆ, ਉਹਨਾਂ ਦੇ ਮੈਡਲ ਆਉਂਦੇ ਆ, ਤੁਸੀਂ ਉਹਨਾਂ ਨੂੰ ਸਕਾਲਰਸ਼ਿਪਸ ਦਿਓ, ਕਿੱਟ ਪ੍ਰੋਵਾਈਡ ਕਰੋ, ਸਾਰੀ ਡਾਈਟ ਪ੍ਰੋਵਾਈਡ ਕਰੋਗੇ ਤਾਂ ਅਸੀਂ ਤੁਹਾਨੂੰ, ਜੇ ਤੁਸੀਂ ਸਾਨੂੰ ਆਪਦਾ 100% ਦਿਓਗੇ, ਅਸੀਂ ਵੀ ਤੁਹਾਨੂੰ ਆਪਦਾ 100% ਦੇਵਾਂਗੇ। ਅਸੀਂ ਵੀ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਜ਼ਰੂਰ ਆਵਾਂਗੇ।
ਜਿਵੇਂ ਕਿ ਮੀਤ ਹੇਅਰ ਸੀਗਾ, ਖੇਡ ਮੰਤਰੀ ਸੀਗਾ, ਇੱਥੇ ਆਪਣਾ ਆਪਣਾ ਸੀਗਾ, ਪਰ ਉਸ ਦੇ ਹੁੰਦੇ ਹੋਏ ਵੀ ਤੁਹਾਨੂੰ ਕੋਈ ਸਹੂਲਤ ਨਹੀਂ?
ਨਹੀਂ ਜੀ, ਕਿਸੇ ਨੇ ਵੀ ਸਾਨੂੰ ਕੋਈ ਈਵਨ ਸਾਨੂੰ ਮਿਲਣ ਤੱਕ ਨਹੀਂ ਆਇਆ ਵੀ ਬੱਚੇ ਤੁਹਾਡਾ ਮੈਡਲ ਆਇਆ, ਵੀ ਤੁਸੀਂ ਬਹੁਤ ਵਧੀਆ ਖੇਡੇ ਹੋ। ਇਦਾਂ ਕੋਈ ਵੀ ਸਾਨੂੰ ਕਿਸੇ ਵੱਲੋਂ ਕੋਈ ਹੈਲਪ ਨਹੀਂ ਹੋਈ।
ਅੱਜ ਪਰਿਵਾਰ ਤੇ ਵਾਈਐਸ ਗਰੁੱਪ ਵੱਲੋਂ ਤੁਹਾਡਾ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਮੈਨੂੰ। ਮੇਰੇ ਪਰਿਵਾਰ ਨੇ, ਮੇਰੇ ਸਕੂਲ ਨੇ ਬਹੁਤ ਮਤਲਬ ਸਪੋਰਟ ਕੀਤਾ ਹਰੇਕ ਚੀਜ਼ ਲਈ, ਹਰੇਕ ਚੀਜ਼ ਲਈ। ਕਦੇ ਵੀ ਕਿਸੇ ਚੀਜ਼ ਤੋਂ ਮਨਾ ਨਹੀਂ ਕੀਤਾ। ਮੇਰੇ ਟੀਚਰਸ ਨੇ ਵੀ, ਮੇਰੇ ਕੋਚ ਸਾਹਿਬਾਨ ਨੇ ਵੀ, ਮੇਰੇ ਪੇਰੈਂਟਸ ਨੇ ਵੀ। ਜੋ ਮੈਨੂੰ ਚਾਹੀਦਾ ਮੈਨੂੰ ਆਲਰੇਡੀ ਦੇ ਦਿੰਦੇ ਆ ਐਂਡ ਜਿੰਨੀ ਮੈਨੂੰ ਪ੍ਰੈਕਟਿਸ ਦੀ ਲੋੜ ਆ, ਮੈਨੂੰ ਕਿਸੇ ਚੀਜ਼ ਲਈ ਇਹ ਨਹੀਂ ਕਹਿੰਦੇ ਵੀ ਤੂੰ ਇਹ ਚੀਜ਼ ਨਾ ਕਰ, ਵੀ ਇਹ ਚੀਜ਼ ਤੇਰੇ ਲਈ, ਵੀ ਤੂੰ ਇਹ ਚੀਜ਼ ਕਰ ਨਹੀਂ ਸਕਦੀ। ਮੈਨੂੰ ਹਮੇਸ਼ਾ ਮੋਟਿਵ ਹੀ ਕਰਦੇ ਆ ਹਰੇਕ ਚੀਜ਼।
ਮੇਰਾ ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਜੀ, ਕਿਸ ਤਰ੍ਹਾਂ ਲੱਗਿਆ ਤੁਹਾਡੇ ਬੱਚੇ ਅੱਜ ਗੋਲਡ ਮੈਡਲ ਜਿੱਤ ਕੇ ਬਰਨਾਲੇ ਪਹੁੰਚੇ ਆ, ਤੁਸੀਂ ਸਵਾਗਤ ਕਰਨ ਅੱਜ ਪਹੁੰਚੇ ਨਾਲੇ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਪੂਰੇ ਬਰਨਾਲੇ ਸ਼ਹਿਰ ਨੂੰ ਪੂਰਾ ਮਾਣ ਮਹਿਸੂਸ ਹੈ ਜੀ। ਬਾਕੀ ਸਕੂਲ ਵੱਲੋਂ ਵੀ ਟੀਚਰ ਆਏ ਹੋਏ ਨੇ, ਉਹਨਾਂ ਨੂੰ ਵੀ ਪੂਰਾ ਇਹ ਗੱਲ ਦਾ ਮਾਣ ਮਹਿਸੂਸ ਹੈ ਜੀ, ਦੋ ਬੱਚੇ ਮੈਡਲ ਲੈ ਕੇ ਆਏ ਨੇ।
ਕਿਸ ਤਰ੍ਹਾਂ ਦਾ ਪੜ੍ਹਾਈ ਤੇ ਖੇਡਾਂ ਵਿੱਚ ਨਾਲ ਕਿਵੇਂ ਟਾਈਮ ਮਤਲਬ ਕਿ ਦਿੰਦੇ ਰਹੇ ਬੱਚੇ?
50-50% ਦੋਨਾਂ ਪਾਸੇ, ਖੇਡ ਪਾਸੇ ਵੀ, ਪੜ੍ਹਾਈ ਵਾਲੇ ਪਾਸੇ ਵੀ ਜੀ।
ਕਿਉਂਕਿ ਜ਼ਿਆਦਾਤਰ ਸਪੋਰਟ ਦੀ, ਬਿਨਾਂ ਸਪੋਰਟ ਤੋਂ ਕੋਈ ਚੀਜ਼ ਹਾਸਲ ਨਹੀਂ ਹੁੰਦੀ, ਜਿੱਦਾਂ ਪਰਿਵਾਰ ਦੀ ਹਾਲਤ।
ਨਹੀਂ, ਪਰਿਵਾਰ ਕੰਨੀਓਂ ਪੂਰੀ ਸਪੋਰਟ ਆ ਜੀ ਇਹਨੂੰ, ਬਾਕੀ ਸਕੂਲ ਕੰਨੀਓਂ, ਬਾਕੀ ਕੋਚ ਸਾਹਿਬਾਨ ਨੇ ਜਿਹੜੇ ਉਹ ਵਧੀਆ ਚੰਗੀ ਤਰ੍ਹਾਂ ਇਹਨਾਂ ਨੂੰ ਮਤਲਬ ਪ੍ਰੈਕਟਿਸ ਕਰਾਉਂਦੇ ਨੇ।
ਪੰਜਾਬ ਸਰਕਾਰ ਵੱਲੋਂ ਕੋਈ ਸਹਾਇਤਾ ਦਿੱਤੀ ਗਈ ਹੈ, ਜਿਵੇਂ ਪਿਛਲੇ ਸਾਲ ਤੁਸੀਂ ਕਹਿੰਦੇ ਸੀ ਮੰਗ ਕੀਤੀ ਸੀ?
ਨਹੀਂ, ਕੋਈ ਪੰਜਾਬ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਜੀ। ਇਸ ਵਾਰ ਵੀ ਸਾਰਾ ਖਰਚਾ ਆਪ ਕਰਕੇ, ਪਿਛਲੀ ਵਾਰ ਤੇ ਇਹਦਾ ਬਾਹਰ ਜਾਣ ਦਾ, ਇੰਟਰਨੈਸ਼ਨਲ ਜਾਣ ਦਾ ਵੀ ਬਣਿਆ ਸੀ, 5 ਲੱਖ ਰੁਪਇਆ ਖਰਚਾ ਸੀ, ਉਹ ਅਸੀਂ ਇੰਨਾ ਕਰ ਨਹੀਂ ਸਕੇ।
ਤਾਂ ਕਰਕੇ ਉਹ ਰਹਿ ਗਏ।
ਕੋਈ ਪੰਜਾਬ ਸਰਕਾਰ ਨੇ ਕੁਝ ਨਹੀਂ ਕੀਤਾ?
ਨਹੀਂ, ਉਹ ਕੁਛ ਨਹੀਂ ਕਰਿਆ ਜੀ। ਇਸੇ ਲਈ ਤਾਂ ਬੱਚੇ ਰਹਿ ਜਾਂਦੇ ਆ ਜੀ, ਜਿਹੜੇ ਮਤਲਬ ਗਰੀਬ ਘਰ ਦੇ ਬੱਚੇ ਹੁੰਦੇ ਆ ਰਹਿ ਜਾਂਦੇ ਨੇ। ਉਹਨਾਂ ਨੇ ਖਬਰਾਂ ਨਹੀਂ ਅੱਗੇ ਜੇ ਉਹਨਾਂ ਦੀ ਸਹਾਇਤਾ ਕਰੀ ਜਾਵੇ ਕਹਾਂ ਕਿੱਥੇ ਤੱਕ ਜਾਣਾ।